ਅੰਬਾਨੀਆਂ ਦੇ ਕੋਲ ਬਹੁਤ ਪੈਸਾ ਹੈ, ਪਰ ਉਹ ਆਪਣੇ ਪੁੱਤਰ ਨੂੰ ਪਤਲਾ ਨਹੀਂ ਕਰ ਸਕੇ, ਆਪਣੇ ਪੁੱਤਰ ਦੀ ਦਵਾਈ ਨਹੀਂ ਲਿਆ ਸਕੇ। ਸੋਚਿਆ ਹੈ ਕਦੀ ਕਿਉਂ? ਉਹ ਤਾਂ ਆਪਣੇ ਪੈਸੇ ਦੇ ਨਾਲ ਪੂਰੀ ਦੁਨੀਆ ਨੂੰ ਉਲਟ-ਪੁਲਟ ਕਰ ਸਕਦੇ ਨੇ, ਪੈਸੇ ਦੇ ਨਾਲ ਕੀ ਕੁਝ ਨਹੀਂ ਕਰ ਸਕਦੇ ਨੇ, ਪਰ ਆਪਣੇ ਪੁੱਤਰ ਨੂੰ ਠੀਕ ਨਹੀਂ ਕਰ ਪਾਏ। ਇਸ ਦਾ ਜਵਾਬ ਜਾਣਨਾ ਚਾਹੁੰਦੇ ਹੋ ਤੇ ਇਸ ਵੀਡੀਓ ਨੂੰ ਪੂਰਾ ਵੇਖ ਲਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਜਿਹੜੇ ਲੋਕ ਕਹਿੰਦੇ ਨੇ ਕਿ ਪੈਸਾ ਹੀ ਸਭ ਕੁਝ ਹੈ, ਪੈਸੇ ਦੇ ਨਾਲ ਦੁਨੀਆ ਖਰੀਦੀ ਜਾ ਸਕਦੀ ਹੈ, ਪਰ ਇੱਕ ਸਵਾਲ ਇੱਥੇ ਜਵਾਬ ਤੁਹਾਡੇ ਤੋਂ ਚਾਹੁੰਦੇ ਆ ਕਿ ਪੈਸੇ ਦੇ ਨਾਲ ਸਿਹਤ ਖਰੀਦੀ ਜਾ ਸਕਦੀ ਹੈ? ਤੇ ਜਵਾਬ ਤੁਹਾਨੂੰ ਅਨੰਤ ਅੰਬਾਨੀ ਨੂੰ ਦੇਖ ਕੇ ਪਤਾ ਲੱਗ ਜਾਏਗਾ। ਦਰਅਸਲ ਅਨੰਤ ਅੰਬਾਨੀ ਪਹਿਲਾਂ ਇਦਾਂ ਨਹੀਂ ਸੀ, ਉਹ ਪਹਿਲਾਂ ਬਹੁਤ ਫਿੱਟ ਸੀ, ਪਰ ਉਸ ਦੇ ਨਾਲ ਹੀ ਉਸ ਨੂੰ ਸਾਹ ਦੀ ਬਿਮਾਰੀ ਹੋ ਗਈ, ਅਸਥਮਾ ਜਿਸ ਨੂੰ ਕਹਿੰਦੇ ਨੇ। ਇਸ ਬਿਮਾਰੀ ਦੇ ਕਰਕੇ ਅੰਬਾਨੀ ਪਰਿਵਾਰ ਨੇ ਆਪਣੇ ਪੁੱਤਰ ਨੂੰ ਬਹੁਤ ਸਾਰੀਆਂ ਦਵਾਈਆਂ ਦਿੱਤੀਆਂ, ਬਹੁਤ ਸਾਰੀਆਂ ਦਵਾਈਆਂ ਦੇ ਸਿਰ ਤੇ ਉਹ ਜਿਹੜਾ ਹੈ ਉਹ ਸਾਹ ਲੈਂਦਾ ਸੀ ਤੇ ਉਸ ਦਾ ਸਾਈਡ ਇਫੈਕਟ ਅਜਿਹਾ ਹੋਇਆ ਕਿ ਜੋ ਅਨੰਤ ਅੰਬਾਨੀ ਹੈ ਉਸ ਦਾ ਭਾਰ ਤਕਰੀਬਨ 208 ਕਿਲੋ ਜਿਹੜਾ ਹੈ ਉਹ ਹੋ ਗਿਆ ਸੀ। ਤੁਸੀਂ ਸੋਚ ਸਕਦੇ ਹੋ 208 ਕਿਲੋ ਦਾ ਬੰਦਾ 208 ਕਿਲੋ ਹੋ ਗਿਆ। ਹਾਲਾਂਕਿ ਉਸਨੇ ਆਪਣੇ ਆਪ ਨੂੰ ਜੋ ਹੈ ਮੇਨਟੇਨ ਕੀਤਾ, ਐਕਸਰਸਾਈਜ਼ ਕੀਤੀ ਤੇ ਤਕਰੀਬਨ ਜੋ ਹੈ ਕੁਝ ਹੀ ਹਫ਼ਤਿਆਂ ਦੇ ਵਿੱਚ ਉਸਨੇ ਆਪਣਾ ਭਾਰ 108 ਘਟਾ ਲਿਆ ਸੀ। ਪਰ ਹਾਲੇ ਤੱਕ ਉਸਦੀ ਸਿਹਤ ਦੇਖ ਕੇ ਅਤੇ ਰਾਧਿਕਾ ਮਰਚੈਂਟ ਨੂੰ ਦੇਖ ਕੇ ਹਰ ਇੱਕ ਦੇ ਸਵਾਲ ਜਵਾਬ ਜੋ ਦਿਲ ਦੇ ਵਿੱਚ ਇਹੀ ਸਵਾਲ ਆਉਂਦਾ ਹੋਗਾ ਕਿ ਇੰਨੀ ਖੂਬਸੂਰਤ ਕੁੜੀ ਤੇ ਇਹੋ ਜਿਹਾ ਮੁੰਡਾ। ਪਰ ਇਹਦਾ ਜਵਾਬ ਇਹ ਹੈ ਕਿ ਅਨੰਤ ਅੰਬਾਨੀ ਪਹਿਲਾਂ ਇਦਾਂ ਦਾ ਨਹੀਂ ਸੀ, ਪਹਿਲਾਂ ਉਸਦੀ ਸਿਹਤ ਅਜਿਹੀ ਨਹੀਂ ਸੀ, ਉਹਦੀ ਸਿਹਤ ਜਿਹੜੀ ਹੈ ਉਹ ਬਿਮਾਰੀ ਕਰਕੇ ਅਜਿਹੀ ਹੋਈ ਹੈ। ਪਰ ਇੱਥੇ ਸਵਾਲ ਇਹ ਵੀ ਹੈ ਕਿ ਦੇਖੋ ਅਨੰਤ ਅੰਬਾਨੀ ਦੇ ਕੋਲ ਕਿੰਨਾ ਪੈਸਾ ਹੈ, ਅੰਬਾਨੀਆਂ ਦੇ ਕੋਲ ਕਿੰਨਾ ਪੈਸਾ ਹੈ। ਵਿਆਹ ਦਾ ਤਕਰੀਬਨ 0.5% ਉਹਨਾਂ ਨੇ ਵਿਆਹ ਤੇ ਲਾਇਆ, ਫਿਰ ਵੀ ਲੋਕਾਂ ਨੂੰ ਇੰਜ ਲੱਗਦਾ ਹੈ ਕਿ ਬਹੁਤ ਪੈਸਾ ਲਾਇਆ ਹੈ। ਉਹਨਾਂ ਕੋਲ ਬਹੁਤ ਪੈਸਾ ਹੈ, ਪਰ ਆਪਣੇ ਪੁੱਤਰ ਦੀ ਸਿਹਤ ਠੀਕ ਨਹੀਂ ਕਰ ਪਾਏ। ਇੱਥੋਂ ਪਤਾ ਲੱਗਦਾ ਹੈ ਕਿ ਪੈਸੇ ਦੇ ਨਾਲ ਹਰ ਇੱਕ ਚੀਜ਼ ਖਰੀਦੀ ਨਹੀਂ ਜਾ ਸਕਦੀ। ਰੱਬ ਤੋਂ ਜਦੋਂ ਕੁਝ ਮੰਗਣਾ ਹੈ ਨਾ, ਪੈਸੇ ਤਾਂ ਤੁਸੀਂ ਮੰਗਦੇ ਹੀ ਹੋ, ਪਰ ਨਾਲ ਦੀ ਨਾਲ ਆਪਣੀ ਸਿਹਤ ਮੰਗਿਆ ਕਰੋ। ਸਿਹਤ ਤੋਂ ਵੱਡਾ ਕੁਝ ਵੀ ਨਹੀਂ ਹੈ। ਜੇ ਪੈਸੇ ਤੇ ਹੀ ਦੁਨੀਆ ਚੱਲਦੀ ਹੁੰਦੀ ਤਾਂ ਜਿਹੜੇ ਲੋਕ ਬਿਮਾਰੀ ਦੇ ਕਰਕੇ ਮਰ ਜਾਂਦੇ ਨੇ ਉਹ ਸ਼ਾਇਦ ਇਸ ਦੁਨੀਆ ਦੇ ਵਿੱਚ ਹਮੇਸ਼ਾ ਦੇ ਲਈ ਅਮਰ ਹੁੰਦੇ। ਕੋਈ ਵੀ ਜੋ ਹੈ ਪੈਸਿਆਂ ਜੋ ਬਿਮਾਰੀ ਕਰਕੇ ਨਾ ਮਰਦਾ। ਬਹੁਤ ਸਾਰੇ ਲੋਕ ਤੁਸੀਂ ਅਮੀਰ ਵੇਖੇ ਹੋਣਗੇ ਜੋ ਇਸ ਦੁਨੀਆ ਦੇ ਵਿੱਚ ਨਹੀਂ ਨੇ, ਕਿ ਉਹ ਪੈਸਿਆਂ ਦੇ ਨਾਲ ਆਪਣੇ ਕਿਸੇ ਕਰੀਬੀ ਨੂੰ ਬਚਾ ਸਕਦੇ ਨੇ? ਤੇ ਜਵਾਬ ਹੋਏਗਾ ਨਹੀਂ। ਕਿ ਅੰਬਾਨੀ ਆਪਣੇ ਬੱਚੇ ਨੂੰ ਜੇ ਬਿਮਾਰੀ ਤੋਂ ਨਹੀਂ ਬਚਾ ਸਕਦਾ ਤਾਂ ਸੋਚੋ ਕੋਈ ਮਰਦਾ ਹੋਵੇ ਤਾਂ ਉਸਨੂੰ ਪੈਸੇ ਨਾਲ ਕਿਵੇਂ ਬਚਾਇਆ ਜਾ ਸਕਦਾ ਹੈ। ਸੋ ਰੱਬ ਦੇ ਕੋਲੋਂ ਜਦੋਂ ਵੀ ਕੁਝ ਮੰਗਦੇ ਹੋ, ਆਪਣੇ ਲਈ ਖੁਸ਼ੀਆਂ ਮੰਗੋ, ਆਪਣੇ ਲਈ ਸਭ ਕੁਝ ਮੰਗੋ, ਪਰ ਨਾਲ ਦੀ ਨਾਲ ਸਿਹਤ ਜ਼ਰੂਰ ਮੰਗੋ, ਹੈਲਥ ਜ਼ਰੂਰ ਮੰਗੋ, ਕਿਉਂਕਿ ਤੁਸੀਂ ਜਿਉਂਦੇ ਰਹੋਗੇ ਤਾਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰ ਸਕਦੇ ਹੋ, ਕਿਉਂਕਿ ਸਿਹਤ ਤੋਂ ਵੱਡਾ ਕੁਝ ਨਹੀਂ। ਕਹਿੰਦੇ ਨੇ ਕਿ ਜਾਨ ਹੈ ਤੇ ਜਹਾਨ ਹੈ, ਜੇਕਰ ਤੁਹਾਡੇ ਕੋਲ ਜਾਨ ਹੈ ਤਾਂ ਹੀ ਜਹਾਨ ਹੈ। ਸੋ ਇਹ ਸਟੋਰੀ ਜਿਹੜੀ ਹੈ ਤੁਹਾਨੂੰ ਵੀ ਦੇਖ ਕੇ ਸ਼ਾਇਦ ਤੁਸੀਂ ਕੀ ਕਹਿਣਾ ਚਾਹੋਗੇ ਅਨੰਤ ਅੰਬਾਨੀ ਦੇ ਪਰਿਵਾਰ ਦੇ ਬਾਰੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।